ਜੀ ਨਾਮ ਮੇਰਾ ਨਾਮ ਹੈ ਗਜਪ੍ਰੂਖ ਸਿੰਘ ਲੜਕੀ ਜੀ ਨਗਰ ਕੌਂਸਲ ਸਮਰਾਲਾ ਇਸ ਤਰ੍ਹਾਂ ਦੀ ਗੱਲ ਹੋਣੀ ਹੈ ਜਿਹਦੇ ਸਵਾਲ ਕੀਤਾ ਅੱਜ ਜੀ ਜਿਹੜਾ ਨਗਰ ਕੌਂਸਲ ਵੱਲੋਂ ਨਾ ਰੈਂਟ ਦੇ ਤੱਕਣਾ ਜ ਦਿੱਤੀ ਹੋਈ ਨਿਕਰਾਇ ਤੇ ਕਿ ਜਿਹੜਾ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਤੀਰ ਤੋਂ ਜਮਾ ਨਹੀਂ ਕਰਵਾਇਆ ਜਾਂਦਾ ਜੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ ਤੇ ਉਹਨਾਂ ਦੁਕਾਨਾਂ ਨੂੰ ਕੀ ਕੀਤਾ ਬੰਦ ਕੀਤਾ ਜੀ ਹਾਂਜੀ ਉਹਨਾਂ ਦੁਕਾਨਾਂ ਦੇ ਵਿੱਚੋਂ 10-12 ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਵਿਚੇਚਵਾਰੇ ਨੇ ਜਿਨ੍ਹਾਂ ਨੂੰ ਅੱਜ ਬੰਦ ਕੀਤਾ ਕਿੰਨੇ ਬੰਦ ਕਰਵਾਇਆ ਹੈ ਉਹਨਾਂ ਬਲਦ ਜੀ ਕਿ ਤਵੇਂ 10 12 ਸਾਲ ਤੋਂ ਕਿਰਾਇਆ ਦੇ ਨਹੀਂ ਰਹੇ ਸੀਗੇ ਉਹ ਜੇ ਸਾਡਾ ਸੇਵਾਦਾਰ ਜਦੋਂ ਅਪਰਧ ਕੋਈ ਹੋਰ ਕਰਮਚਾਰੀ ਮੌਕੇ ਤੇ ਕਿਰਾਇਆ ਲੈਣ ਜਾਂਦਾ ਸੀ ਜਾਂ ਨੋਟਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੇ ਨਹੀਂ ਸੀਗੇ ਸਰ ਜੀ ਕੋਈ ਵੀ ਦੇਖਿਆ ਵੀ ਕੋਈ ਨੁਕਰਾਇਆ ਦਦ ਦਾ ਹੰਦ ਹੈ ਕਿ ਅੱਗੇ ਕਰਾਇਆ ਦਿੰਦਾ ਹੈ ਉਹਨਾਂ ਦੇ ਘਰਬਾਹੀ ਉਹਨਾਂ ਤੇ ਕਾਰਵਾਈ ਆਇਆ ਜੋ ਸਾਡੇ ਧਿਆਨ ਦੇ ਵਿੱਚ ਆਇਆ ਕੋਈ ਮੇਰੇ ਕੋਲ ਕੰਮ ਰੈਂਟ ਦਾ ਜਿਹੜਾ ਆਰਡਰ ਹੋਈ ਨਹੀਂ ਮੇਰੇ ਫਰਵਰੀ 2025 ਤੋਂ ਹੀ ਹੋਈ ਨਹੀਂ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ ਜੇ ਕੋਈ ਹਾਂ ਚੌਪਟੇ ਇੱਥੇ ਵੀ ਕਰ ਵੀ ਕਰਾਂਗੇ ਹੁਣ ਦੁਕਾਨਦਾਰ ਜੀ ਨਹੀਂ ਦਿੰਦੇ ਕਿਰਾਇਆ ਤਾਂ ਇਹ ਦੁਕਾਨਾਂ ਨੂੰ ਖਾਲੀ ਕਰਵਾਈ ਜਾਣਗੀਆਂ 10 ਵੱਧ ਕਰਕੇ ਕੇਸ ਬਣਾਇਆ ਜਾਊਗਾ ਇਹਦੇ ਜੀ ਜਿੱਤ ਤਾਂ ਹੁਣ ਦੇਖੋ ਕਿਰਾਇਆ ਤਾਂ ਬਕਸੂਲ ਕਰਨਾ ਹੀ ਹੈ ਜੀ ਉਹਦੇ ਅਸੀਂ ਕੇਸਦਾਰ ਕਰਾਂਗੇ ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ ਹੈ ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਯੂ ਸਾਹਿਬ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈ ਅਮ ਚਲਿਆਵਾਂਗੇ ਜੇ ਕੋਈ ਦੁਕਾਨਦਾਰ ਕਿਰਾਇਆ ਦੇਣ ਨੂੰ ਚਾਹਵਾ ਉਹ ਤਾਂ ਉਹਨਾਂ ਦੇ ਸਾਹਮਣੇ ਉਹ ਉਹਦੇ ਬਾਰੇ ਯੂ ਸਾਹਿਬ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਨੇ ਖੇਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇਦਾਂ ਦੀ ਜਿਹੜਾ ਨਹੀਂ ਕਰਾਇਆ ਦੇ। ਹਾਂਜੀ ਹੈਗੀਆਂ ਦੁਕਾਨਾਂ ਉਹ ਜਦੋਂ ਅਸੀਂ ਨੋਟਿਸ ਜਾਰੀ ਕੀਤੇ ਸੀ ਉਹਨਾਂ ਨੇ ਸਾਨੂੰ ਪ੍ਰੋਸਸਾ ਦਵਾਇਆ ਕਿ ਅਸੀਂ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ। ਇਹ ਨੋਟਿਸ ਕਿਤੇ ਟਾਈਮ ਲਈ ਦਿੱਤਾ ਜੀ। ਇਹ ਨੋਟਿਸ ਤਾਂ ਜੀ ਹਫਤੇ ਲਈ 10 ਦਿਨ ਲਈ ਦਿੱਤਾ ਜਾਂਦਾ ਜੀ। ਟਾਈਮ ਦਿੱਤਾ। ਹੈਗੀਆਂ ਦੁਕਾਨਾਂ ਦੇ ਜਿਹੜੀ ਖੇਰ ਦੇ ਵਿੱਚ ਜਿਹੜੀ ਇਸ ਤਰੀਕੇ ਨਾਲ ਨਜ਼ਰ ਪਾਉਂ ਚੱਲਦੀਆਂ ਨੇ ਜਿਹੜੇ ਕਿਰਾਏ ਦੇ ਨੇ ਉਹ ਕਿਰਾਇਆ ਨਹੀਂ ਦੇ ਰਹੇ। ਹੈਗੀਆਂ ਨੇ ਜੀ ਆਪਣੇ 30 ਤੋਂ 35 ਦੁਕਾਨਾਂ ਹੋਣਗੀਆਂ ਟੋਟਲ ਆਪਣੇ 70 ਦੁਕਾਨਾਂ ਨੇ। 30 35 ਇਦਾਂ ਦੇ ਹੈਗੇ ਨੇ ਵੀ ਜਿਹ ਇਹ ਕਾਰਨ ਇਹ ਵੀ ਬੜੇ ਲੰਬੇ ਸਮੇਂ ਤੋਂ ਕਰਾਇ ਕਿਰੇ ਨਹੀਂ ਮਿਤਰਾਈ ਲਈ ਤਜਾ ਇਹ ਜੀ ਇੱਕ ਤਾਂ ਲਾਕਡਾਊਨ ਦੇ ਵਿੱਚ ਜਿਹੜਾ ਗੈਪ ਪੈ ਗਿਆ ਜੀ ਦੂਸਰ ਸਾਲ ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈ ਸੀ ਪੱਕੀ ਜੀ ਇਹ ਵੀ ਕਾਰਨ ਮੰਨ ਸਕਦੇ ਆ ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀ ਪੁਰਾਣੀਆਂ ਕਰਾਇ ਕਿਰੇ ਚੜੀਆਂ ਹੋਈਆਂ ਨੇ ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ ਇਹਹੀ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ ਮਾਲਕ ਕੋਈ ਮਿਲ ਨਹੀਂ ਰਿਹਾ ਸੀ ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਸੀ ਸਹੀ ਸਮਝਿਆ ਗਿਆ